Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰਾਂ ਦੇ ਚਰਨਾਂ ਵਿੱਚ ਕੁਝ ਸੰਤ ਜਨਾਂ ਨੇ ਆ ਕਰਕੇ ਬੇਨਤੀ ਕਰਨਾ ਕੀਤੀ ਕਿ ਹੇ ਸਤਿਗੁਰੂ ਜੀ, ਕਿਰਪਾ ਕਰਕੇ ਦੱਸੋ ਕਿ ਪਰਮੇਸ਼ਰ ਕਿਸ ਪ੍ਰਕਾਰ ਸਾਰੇ ਵਿਆਪਕ ਹੈ। ਤਾਂ ਸੋਰਠ ਰਾਗਣੀ ਦੇ ਵਿੱਚ ਮਹੱਲਾ ਪੰਜਵਾ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੂਸਰੇ ਘਰ ਸੁਰਤਾਲ ਵਿੱਚ ਦੋ ਦੋ ਪਦਿਆਂ ਵਾਲੇ ਸ਼ਬਦ ਉਚਾਰਨ ਕਰਕੇ ਸੰਤ ਜਨਾਂ ਨੂੰ ਉੱਤਰ ਦਿੰਦਿਆਂ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਮੰਗਲ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੋ ਅਰਥ ਜੋ ਕਰਨ ਵੇਲੇ ਆਪਾਂ ਪਹਿਲਾਂ ਇਸ ਰਹਾਉ ਦੀ ਪੰਕਤੀ ਤੋਂ ਅਰਥ ਪ੍ਰਾਰੰਭ ਕਰਨੇ ਹਨ। ਸੰਤ ਹੋ ਘਟ ਘਟ ਰਹਿਆ ਸਮਾਹਿਓ। ਹੇ ਸੰਤ ਜਨੋ, ਪਰਮੇਸ਼ਰ ਹੀ ਸਾਰਿਆਂ ਘਟਾਂ ਘਟਾਂ ਵਿੱਚ ਆਨੰਦ ਸਰੂਪ ਹੋ ਕਰਕੇ ਸਮਾਇਆ ਹੋਇਆ ਹੈ। ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਘੀਆ। ਜਿਸ ਪ੍ਰਕਾਰ 18 ਭਾਰ ਵਾਲੀ ਸਾਰੀ ਬਨਸਪਤੀ ਵਿੱਚ ਸਮਾਨ ਅਗਨੀ ਹੁੰਦੀ ਹੈ, ਅਰਥਾਤ ਬਨਸਪਤੀ ਵਿੱਚ ਸਮਾਨ ਅਗਨੀ ਦੇ ਹੁੰਦਿਆਂ ਪੱਤਰੇ, ਫੁੱਲ ਆਦਿ ਲੱਗਦੇ ਹਨ ਅਤੇ ਜਿਤਨੀ ਬ੍ਰਿਛਾਂ ਦੀ ਉਮਰ ਹੁੰਦੀ ਹੈ ਓਨਾ ਚਿਰ ਫਲਦੇ ਫੁੱਲਦੇ ਰਹਿੰਦੇ ਹਨ, ਪਰ ਅਗਨੀ ਵਿੱਚ ਹੀ ਹੁੰਦੀ ਹੈ ਜੋ ਯਤਨ ਕਰੇ ਤੋਂ ਬਗੈਰ ਨਿਕਲ ਨਹੀਂ ਸਕਦੀ। ਇਸੇ ਪ੍ਰਕਾਰ ਸਾਰੀ ਸ੍ਰਿਸ਼ਟੀ ਰੂਪ ਬਨਸਪਤੀ ਦੇ ਜੀਵਾਂ ਅੰਦਰ ਅਗਨੀ ਦੀ ਨਿਆਈਂ ਚੇਤਨ ਬ੍ਰਹਮ ਹੀ ਹੈ ਅਤੇ ਜਿਸ ਪ੍ਰਕਾਰ ਦੁੱਧ ਦੇ ਸਾਰੀ ਅੰਸ਼ ਵਿੱਚ ਘੀਆ ਘਿਓ ਹੁੰਦਾ ਹੈ, ਜਿਸ ਪ੍ਰਕਾਰ ਸਾਰੀਆਂ ਗਊਆਂ ਮੱਝਾਂ ਆਦਿ ਦੇ ਦੁੱਧ ਵਿੱਚ ਘੀ ਹੁੰਦਾ, ਇਸੇ ਪ੍ਰਕਾਰ ਜਿਨ੍ਹਾਂ ਦੀਆਂ ਬਿਰਤੀਆਂ ਰੂਪੀ ਗਊਆਂ ਜਾਂ ਮੱਝਾਂ ਨਿਸ਼ਕਾਮ ਕਰਮਾਂ ਰੂਪੀ ਦੁੱਧ ਦਿੰਦੀਆਂ ਹਨ, ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਆਨੰਦ ਰੂਪੀ ਘਿਓ ਬਿਰਾਜਮਾਨ ਹੁੰਦਾ ਹੈ। ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਇਹ ਉੱਚੇ ਬ੍ਰਹਮਾ ਆਦਿਕ, ਨੀਚ ਨੀਵੇਂ ਮੱਛਰ ਆਦਿਕ, ਗੁਣ ਔਗਣ ਕਰਨ ਵਾਲੇ ਮਨੁੱਖ, ਦੈਂਤ ਦੇਵਤੇ ਆਦਿਕ ਸਾਰਿਆਂ ਵਿੱਚ ਹੀ ਜੋਤ ਪ੍ਰਕਾਸ਼ ਸਰੂਪ ਪਰਮੇਸ਼ਰ ਦੀ ਸੱਤਾ ਸਮਾਈ ਮਿਲੀ ਹੋਈ ਹੈ।
ਅਤੇ ਸਾਰਿਆਂ ਜੀਆ ਕਹੀਏ ਜੀਵਾਂ ਦੇ ਘਟਾਂ ਘਟਾਂ ਭਾਵ ਹਿਰਦਿਆਂ ਹਿਰਦਿਆਂ ਵਿੱਚ ਮਾਧੋ ਮਾਇਆ ਦਾ ਪਤੀ ਪਰਮੇਸ਼ਰ ਚੇਤਨ ਸਰੂਪ ਹੋ ਕਰਕੇ ਅੰਦਰ ਸਮਾਇਆ ਹੋਇਆ। ਸੰਤ ਹੋ ਘਟ ਘਟ ਰਹਿਆ ਸਮਾਹਿਓ। ਹੇ ਸੰਤ ਜਨੋ, ਇਉਂ ਪਰਮੇਸ਼ਰ ਸਾਰਿਆਂ ਘਟਾਂ ਘਟਾਂ ਵਿੱਚ ਆਨੰਦ ਸਰੂਪ ਹੋ ਕਰਕੇ ਵਿਆਪਕ ਹੋ ਰਿਹਾ। ਪੂਰਨ ਪੂਰ ਰਹਿਓ ਸਰਬ ਮਹਿ ਜਲ ਥਲ ਰਮਈਆ ਆਹਿਓ ਰਹਾਉ। ਹੇ ਸੰਤ ਜਨੋ, ਪਰਮੇਸ਼ਰ ਆਕਾਸ਼ ਦੀ ਨਿਆਈ ਪੂਰਨ ਵਿਆਪਕ ਹੈ, ਪਰੰਤੂ ਆਕਾਸ਼ ਜੜ ਤੇ ਪਰਮੇਸ਼ਰ ਚੇਤਨ ਹੈ। ਭਾਵ ਆਕਾਸ਼ ਕਿਸੇ ਦੀ ਪੂਰਤੀ ਨਹੀਂ ਕਰਦਾ, ਪਰ ਪਰਮੇਸ਼ਰ ਸਾਰਿਆਂ ਦੀ ਪੂਰਤੀ ਕਰਨ ਵਾਲਾ ਤੇ ਸਾਰਿਆਂ ਵਿੱਚ ਆਪ ਹੀ ਸਮਾ ਰਿਹਾ ਹੈ। ਅਤੇ ਉਹ ਪਰਮੇਸ਼ਰ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਤੇ ਥਲ ਖੁਸ਼ਕ ਥਾਵਾਂ ਵਿੱਚ ਰਹਿਣ ਵਾਲੇ ਜੀਵਾਂ ਆਦਿ ਵਿੱਚ ਵੀ ਰਮਿਆ ਹੋਇਆ ਆਹਿਓ ਕਹੀਏ ਹੈ। ਜਲ ਦੀ ਨਿਆਈ ਉੱਤਮ ਅਧਿਕਾਰੀਆਂ ਵਿੱਚ, ਥਲ ਦੀ ਨਿਆਈ ਕਨਿਸ਼ਟ ਅਧਿਕਾਰੀਆਂ ਵਿੱਚ ਰਮਿਆ ਹੋਇਆ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਗੁਣ ਨਿਧਾਨ ਨਾਨਕ ਜਸ ਗਾਵੈ ਸਤਿਗੁਰ ਭਰਮ ਚੁਕਾਇਓ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਸੰਤ ਜਨੋ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਡੇ ਹਿਰਦੇ ਵਿੱਚੋਂ ਪੰਜ ਪ੍ਰਕਾਰ ਦਾ ਭਰਮ ਚੁੱਕ ਦਿੱਤਾ ਹੈ, ਜਿਸ ਕਰਕੇ ਅਸੀਂ ਹੁਣ ਸ਼ੁਭ ਗੁਣਾਂ ਦੇ ਨਿਧਾਨ ਖਜ਼ਾਨੇ ਪਰਮੇਸ਼ਰ ਦੇ ਜਸ ਕੀਰਤਨ ਨੂੰ ਗਾਉਂਦੇ ਹਾਂ। ਸਰਬ ਨਿਵਾਸੀ ਸਦਾ ਅਲੇਪਾ ਸਭ ਮਹਿ ਰਹਿਆ ਸਮਾਹਿਓ। ਸਰਬ ਨਿਵਾਸੀ ਸਦਾ ਅਲੇਪਾ ਸਭ ਮਹਿ ਰਹਿਆ ਸਮਾਇਓ। ਹੇ ਸੰਤ ਜਨੋ, ਪਰਮੇਸ਼ਰ ਸਾਰਿਆਂ ਪਾਪੀਆਂ ਪੁੰਨਾਂ ਵਿੱਚ ਨਿਵਾਸੀ ਵਸ ਰਿਹਾ ਹੈ, ਪਰ ਸਾਰਿਆਂ ਤੋਂ ਹਮੇਸ਼ਾ ਹੀ ਨਿਰਲੇਪ ਹੈ, ਸਾਰੀਆਂ ਵਾਸ਼ਨਾਵਾਂ ਤੋਂ ਅਸੰਗ ਹੈ, ਇਉਂ ਉਹ ਸਾਰਿਆਂ ਵਿੱਚ ਸਮਾ ਰਿਹਾ ਹੈ। ਸੋਰਠ ਮਹੱਲਾ ਪੰਜਵਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਸਿੱਖ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਿਮਰਨ ਕਰਨ ਦਾ ਕੀ ਫਲ ਹੈ? ਸਤਿਗੁਰੂ ਉੱਤਰ ਦਿੰਦੇ ਹਨ, ਜਾ ਕੈ ਸਿਮਰਨ ਹੋਏ ਅਨੰਦਾ, ਬਿਨਸੈ ਜਨਮ ਮਰਨ ਭੈ ਦੁਖੀ। ਹੇ ਭਾਈ, ਜਿਸ waheguru ਦੇ ਸਿਮਰਨ ਭਜਨ ਕਰਨ ਨਾਲ ਆਨੰਦਾ ਸੁਖ ਸਰੂਪ ਆਨੰਦ ਸਰੂਪ ਦੀ ਸਾਖਿਆਤਤਾ ਹੋ ਜਾਂਦੀ ਹੈ ਅਤੇ ਜੰਮਣ ਮਰਨ ਦੇ ਭੈ ਡਰ ਤੇ ਸਾਰੇ ਜਮਾਂ ਆਦਿ ਦੇ ਦੁੱਖ ਵੀ ਬਿਨਸੈ ਨਾਸ਼ ਹੋ ਜਾਂਦੇ ਹਨ।
ਅੱਗੇ ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਸਿਮਰਨ ਕਰਕੇ ਹੋਰ ਕੀ ਕੁਝ ਮਿਲਦਾ ਹੈ? ਸਤਿਗੁਰੂ ਉੱਤਰ ਦਿੰਦੇ ਆ, ਚਾਰ ਪਦਾਰਥ ਨਵ ਨਿਧ ਪਾਵਹਿ, ਬਹੁਰ ਨ ਤ੍ਰਿਸ਼ਨਾ ਭੁਖੀ। ਹੇ ਭਾਈ, ਸਿਮਰਨ ਕਰਕੇ ਚਾਰੇ ਧਰਮ, ਅਰਥ, ਕਾਮ, ਮੋਖ ਪਦਾਰਥ ਤੇ ਨਵ ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਫੇਰ ਮੁੜ ਕੇ ਰਸਾਂ ਕਸਾਂ ਦੀ ਤ੍ਰਿਸ਼ਨਾ ਰੂਪੀ ਭੁੱਖੀ ਭੁੱਖ ਨਹੀਂ ਲੱਗਦੀ, ਆਸਾ ਰੂਪ ਭੁੱਖ ਵਾਲੀ ਬਿਰਤੀ ਨਹੀਂ ਹੁੰਦੀ। ਜਾ ਕੋ ਨਾਮ ਲੈਤ ਤੂੰ ਸੁਖੀ, ਜਿਸ waheguru ਦੇ ਨਾਮ ਨੂੰ ਲੈਣੇ ਕਰਕੇ ਤੂੰ ਸੁੱਖ ਦੇ ਸਹਿਤ ਹੋ ਜਾਵੇਂਗਾ। ਸਾਸ ਸਾਸ ਧਿਆਵੋ ਠਾਕੁਰ ਕੋ, ਮਨ ਤਨ ਜੀਅਰੇ ਮੁਖੀ ਰਹਾਉ। ਹੇ ਜੀਅਰੇ ਜੀਵ, ਤੂੰ ਮਨ ਹਿਰਦੇ ਤਨ ਸਰੀਰ ਤੇ ਮੁਖੀ ਮੁਖ ਦੁਆਰਾ ਉਸ ਠਾਕੁਰ ਸੁਆਮੀ ਪਰਮੇਸ਼ਰ ਦੇ ਨਾਮ ਨੂੰ ਆਉਂਦੇ ਸਵਾਸ ਤੇ ਜਾਂਦੇ ਸਵਾਸ ਨਾਲ ਧਿਆਉਣਾ ਕਰ ਅਤੇ ਸਵਾਸਾਂ ਦੇ ਸਵਾਸ ਰੂਪੀ ਮੁਖੀ ਸ਼੍ਰੋਮਣੀ ਠਾਕੁਰ ਸੁਆਮੀ ਪਰਮੇਸ਼ਰ ਨੂੰ ਮਨ ਬਾਣੀ ਤਨ ਸਰੀਰ ਕਰਕੇ ਧਿਆਵੋ ਧਿਆਉਣਾ ਕਰ ਰਹਾਉ। ਫਿਰ ਪ੍ਰਸ਼ਨ ਹੈ, ਸਤਿਗੁਰੂ ਜੀ, ਪਰਮੇਸ਼ਰ ਨੂੰ ਧਿਆਉਣੇ ਕਰਕੇ ਕਿਹੜੀ ਕਿਹੜੀ ਵਸਤੂ ਮਿਲਦੀ ਹੈ? ਗੁਰ ਉੱਤਰ ਦਿੰਦੇ ਹਨ, ਸਾਂਤ ਪਾਵਹਿ ਹੋਵਹਿ ਮਨ ਸੀਤਲ, ਅਗਨ ਨ ਅੰਤਰ ਧੁਖੀ। ਹੇ ਭਾਈ, ਫਿਰ ਆਤਮਿਕ ਸ਼ਾਂਤੀ ਪਾ ਲਵੇਂਗਾ ਅਤੇ ਤੇਰਾ ਮਨ ਹਿਰਦਾ ਵੀ ਵਿਕਾਰਾਂ ਦੀ ਤਪਸ਼ ਵੱਲੋਂ ਠੰਡਾ ਹੋ ਜਾਵੇਗਾ। ਸ਼ਾਂਤ ਸ਼ਾਂਤੀ ਸਰੂਪ ਪਰਮੇਸ਼ਰ ਨੂੰ ਪਾ ਕੇ ਤੇਰਾ ਮਨ ਹਿਰਦਾ ਵਿਸ਼ਿਆਂ ਦੀ ਜਾਂ ਪਦਾਰਥਾਂ ਦੀ ਵਾਸ਼ਨਾ ਵੱਲੋਂ ਠੰਡਾ ਹੋ ਜਾਵੇਗਾ ਅਤੇ ਫਿਰ ਤੇਰੇ ਅੰਦਰ ਕਾਲ ਦੀ, ਈਰਖਾ ਦੀ, ਤ੍ਰਿਸ਼ਨਾ ਆਦਿ ਦੀ ਅੱਗ ਨਹੀਂ ਧੁਖੇਗੀ। ਜਿਵੇਂ ਗਿੱਲੇ ਗੋਹੇ ਜਾਂ ਗਿੱਲੀ ਲੱਕੜੀ ਆਦਿ ਅੱਗ ਨਾਲ ਧੁਖਦੀ ਰਹਿੰਦੀ ਨਾ, ਇਉਂ ਤੈਨੂੰ ਮਾਤਾ ਦੇ ਗਰਭ ਵਿੱਚ ਜਠਰ ਅਗਨੀ ਅੰਦਰ ਧੁਖਣਾ ਨਹੀਂ ਪਵੇਗਾ। ਗੁਰ ਨਾਨਕ ਕਉ ਪ੍ਰਭੂ ਦਿਖਾਇਆ, ਜਲ ਥਲ ਤ੍ਰਿਭਵਨ ਰੁਖੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਸਾਨੂੰ ਤਾਂ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਰਮੇਸ਼ਰ ਨੂੰ ਜਲ ਪਾਣੀ ਵਾਲੇ ਜੀਵਾਂ ਵਿੱਚ, ਥਲ ਖੁਸ਼ਕ ਥਾਵਾਂ 'ਤੇ ਰਹਿਣ ਵਾਲੇ ਜੀਵਾਂ ਵਿੱਚ, ਤਿੰਨੇ ਭਵਨਾਂ ਤੇ ਜੜ ਰੁੱਖਾਂ ਵਿੱਚ ਵੀ ਪ੍ਰਗਟ ਕਰਕੇ ਦਿਖਾ ਦਿੱਤਾ ਹੈ। ਹੇ ਭਾਈ, ਸਾਨੂੰ ਤਾਂ ਜਲ ਦੀ ਨਿਆਈਂ ਉੱਤਮ ਅਧਿਕਾਰੀਆਂ ਵਿੱਚ, ਥਲ ਦੀ ਨਿਆਈਂ ਕਨਿਸ਼ਟ ਅਧਿਕਾਰੀਆਂ ਵਿੱਚ, ਤਿੰਨੇ ਭਵਨਾਂ ਮਾਤ ਪਾਤਾਲ ਤੇ ਸਵਰਗ ਲੋਕਾਂ ਵਿੱਚ, ਜਾਗਰਤ ਸੁਪਨ ਸੁਖੋਪਤ ਵਿੱਚ, ਜੜ ਰੁੱਖਾਂ ਵਿੱਚ ਵੀ ਸਤਿਗੁਰੂ ਨਾਨਕ ਦੇਵ ਜੀ ਨੇ ਪਰਮੇਸ਼ਰ ਨੂੰ ਪ੍ਰਗਟ ਕਰਕੇ ਦਿਖਾ ਦਿੱਤਾ ਹੈ। ਜਾਗਰਤ ਸੁਪਨ ਸੁਖੋਪਤ ਅਵਸਥਾ ਵਿੱਚ ਬਿਰਤੀ ਬ੍ਰਹਮਾਨੰਦ ਰੂਪੀ ਰਸ ਨੂੰ ਪਾ ਕੇ ਹੋਰਨਾਂ ਰਸਾਂ ਕਸਾਂ ਵੱਲੋਂ ਰੁੱਖੀ ਖੁਸ਼ਕ ਰੁੱਖੀ ਹੋ ਗਈ ਹੈ, ਭਾਵ ਉਸਨੇ ਆਪਣਾ ਰੁੱਖ ਬਦਲ ਲਿਆ ਹੈ। ਸੋਰਠ ਮਹੱਲਾ ਪੰਜਵਾਂ। ਸਤਿਗੁਰੂ ਜੀ ਬੇਨਤੀ ਪੂਰਵਕ ਉਚਾਰਨ ਕਰਦੇ ਆ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਹੇ ਮਹਾਰਾਜ ਜੀ, ਵਿਕਾਰ ਦੀ ਦ੍ਰਿਸ਼ਟੀ, ਗੁੱਸਾ, ਪਦਾਰਥਾਂ ਦਾ ਲੋਭ ਲਾਲਚ, ਝੂਠ ਬੋਲਣਾ ਤੇ ਨਿੰਦਿਆ ਭਾਵ ਕਿਸੇ ਤੇ ਅਣਹੋਏ ਦੋਸ਼ ਆਰੋਪਣੇ ਇਤਿਆਦਿ ਇਹਨਾਂ ਔਗਣਾਂ ਤੋਂ ਆਪ ਹੀ ਕਿਰਪਾ ਕਰਕੇ ਛਡਾਉਣਾ ਕਰੋ। ਅਤੇ ਇਹ ਭੀਤਰ ਤੇ ਇਨ ਕਉ ਡਾਰੋ ਆਪਨ ਨਿਕਟ ਬੁਲਾਵੋ। ਸਾਡੇ ਇਸ ਅੰਤঃਕਰਨ ਦੇ ਭੀਤਰ ਅੰਦਰ ਤੋਂ ਇਹਨਾਂ ਵਿਕਾਰਾਂ ਨੂੰ ਡਾਰ ਭਾਵ ਕੱਟ ਦੇਵੋ ਅਤੇ ਸਾਨੂੰ ਅੰਤਰਮੁਖ ਕਰਕੇ ਆਪਣੇ ਨਿਕਟ ਨਜ਼ਦੀਕ ਬੁਲਾ ਲਵੋ। ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਰਹਾਉ। ਹੇ ਮਹਾਰਾਜ ਜੀ, ਆਪ ਦੀ ਪ੍ਰਾਪਤੀ ਕਰਾਉਣ ਦੀ ਬਿਧ ਜੁਗਤੀ ਭਗਤੀ ਰੂਪੀ ਵਿਧੀ ਤੁਸੀਂ ਆਪ ਹੀ ਜਨਾਉਣਾ ਭਾਵ ਸਿਖਾਉਣਾ ਕਰੋ, ਜਿਸ ਕਰਕੇ ਹੇ ਹਰ waheguru ਅਸੀਂ ਆਪ ਜੀ ਦੇ ਭਗਤ ਜਨਾਂ ਨਾਲ ਮਿਲ ਕੇ ਆਪ ਜੀ ਦੇ ਮੰਗਲ ਜਸ ਨੂੰ ਗਾਉਣਾ ਕਰੀਏ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਬਿਸਰ ਨਾਹੀ ਕਬਹੂ ਹੀਏ ਤੇ ਇਹ ਬਿਧ ਮਨ ਮਹਿ ਪਾਵੋ। ਇਹੋ ਜਿਹੀ ਬਿਧ ਜੁਗਤੀ ਸਾਡੇ ਮਨ ਹਿਰਦੇ ਵਿੱਚ ਪਾਉਣਾ ਕਰੋ ਕਿ ਕਦੇ ਵੀ ਸਾਡੇ ਹੀਏ ਹਿਰਦੇ ਤੋਂ ਨਾ ਭੁੱਲੋ, ਨਾ ਬਿਸਰੋ। ਗੁਰ ਪੂਰਾ ਭੇਟਿਓ ਵਡਭਾਗੀ ਜਨ ਨਾਨਕ ਕਤਹਿ ਨ ਧਾਵੋ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਵੱਡਿਆਂ ਭਾਗਾਂ ਵਾਲਿਆਂ ਨੂੰ ਪੂਰਨ ਸਤਿਗੁਰੂ ਜੀ ਮਿਲੇ ਹਨ, ਉਹ ਐਸੇ ਸਤਿਗੁਰਾਂ ਨੂੰ ਛੱਡ ਕੇ ਹੋਰ ਕਿਤੇ ਭਾਵ ਦੇਵੀ ਦੇਵਤਿਆਂ ਵਾਲੇ ਪਾਸੇ ਨਹੀਂ ਦੌੜਦੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਦੋਂ ਵੱਡਿਆਂ ਭਾਗਾਂ ਕਰਕੇ ਸਾਨੂੰ ਪੂਰਨ ਸਤਿਗੁਰੂ ਗੁਰੂ ਰਾਮਦਾਸ ਜੀ ਮਿਲੇ, ਤਦ ਮੈਂ ਜਨ ਦਾਸ ਗੁਰਾਂ ਨੂੰ ਛੱਡ ਕੇ ਬੇਮੁਖ ਹੋਣ ਰੂਪ ਹੋਰ ਕਿਤੇ ਵੀ ਦੌੜਿਆ ਨਹੀਂ। 84 ਲੱਖ ਜੂਨਾਂ ਵਿੱਚ ਨਹੀਂ ਦੌੜਾਂਗੇ। ਸੋਰਠ ਮਹੱਲਾ ਪੰਜਵਾ। ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨ ਜਾਈ। ਹੇ ਭਾਈ, ਜਿਸ waheguru ਦੇ ਸਿਮਰਨ ਭਜਨ ਕਰਕੇ ਸਾਰਾ ਕੁਝ ਭਾਵ ਧਰਮ, ਅਰਥ, ਕਾਮ, ਮੋਖ ਆਦਿ ਪਦਾਰਥ ਪਾ ਲਈਦੇ ਹਨ ਅਤੇ ਕਿਸੇ ਦੀ ਵੀ ਭਗਤੀ ਰੂਪੀ ਘਾਲ ਕਮਾਈ ਕੀਤੀ ਹੋਈ ਬਿਰਥੀ ਖਾਲੀ ਨਹੀਂ ਜਾਂਦੀ, ਭਾਵ ਪਰਮੇਸ਼ਰ ਫਲ ਜ਼ਰੂਰ ਦਿੰਦਾ ਹੈ। ਜੈਸਾ ਕਿ ਧਰਮ ਸ਼ਾਸਤਰ ਵਿੱਚ ਲਿਖਿਆ ਹੈ, ਭਗਤ ਬੀਜ ਪਲਟੈ ਨਾਹੀ ਜੇ ਜੁਗ ਜਾਣ ਬੀਤ ਅਨੰਤ। ਭਾਵ ਹਿਰਦੇ ਵਿੱਚ ਭਗਤੀ ਦਾ ਬੀਜ ਬੀਜਿਆ ਕਦੇ ਪਲਟਣਾ ਨਹੀਂ, ਫਲ ਦੇ ਕੇ ਰਹੇਗਾ, ਭਾਵੇਂ ਅਨੇਕਾਂ ਯੁੱਗ ਪੁਰਖ ਦੇ ਤਾਈਂ ਜਨਮ ਲੈ ਕੇ ਗੁਜ਼ਰ ਜਾਣ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮਹਿ ਰਹਿਆ ਸਮਾਈ। ਹੇ ਭਾਈ, ਜਿਹੜਾ waheguru ਸਾਰਿਆਂ ਵਿੱਚ ਸਮਾ ਰਿਹਾ, ਵਿਆਪਕ ਹੋ ਰਿਹਾ, ਉਸ ਉਪਕਾਰੀ ਪ੍ਰਭੂ waheguru ਨੂੰ ਤਿਆਗ ਛੱਡ ਕੇ ਹੋਰਨਾਂ ਪਦਾਰਥਾਂ ਵਿੱਚ ਜਾਂ ਹੋਰਨਾਂ ਨੂੰ ਪੂਜਣ ਵਿੱਚ ਕਿਸ ਕਰਕੇ ਰਚ ਰਹੇ ਹੋ?
ਹਰ ਹਰ ਸਿਮਰਹੁ ਸੰਤ ਗੋਪਾਲਾ। ਹੇ ਭਾਈ, ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮਿਲ ਕੇ ਹੇ ਸੰਤ ਜਨੋ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਗੋ ਪ੍ਰਿਥਵੀ ਦੇ ਪਾਲਾ ਪਾਲਕ ਪਰਮੇਸ਼ਰ ਦਾ ਸਿਮਰਨ ਕਰੋ। ਕਿੰਨਾਂ ਨਾਲ ਮਿਲ ਕੇ ਪਰਮੇਸ਼ਰ ਦਾ ਸਿਮਰਨ ਕਰਨਾ ਹੈ, ਦੱਸਦੇ ਹਨ। ਸਾਧ ਸੰਗ ਮਿਲ ਨਾਮ ਧਿਆਵਹੁ, ਪੂਰਨ ਹੋਵੈ ਘਾਲਾ ਰਹਾਉ। ਹੇ ਭਾਈ, ਰੱਬ ਦੇ ਪਿਆਰੇ ਸਾਧ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਧਿਆਤਾ ਕਾਰ ਬਿਰਤੀ ਕਰਕੇ ਧਿਆਉਣਾ ਕਰੋਗੇ ਤਾਂ ਫਿਰ ਤੁਹਾਡੀ ਸਾਰੀ ਘਾਲ ਕਮਾਈ ਕੀਤੀ ਹੋਈ ਪੂਰੀ ਹੋ ਜਾਏਗੀ, ਸਫਲੀ ਹੋ ਜਾਵੇਗੀ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸਾਰ ਸਮਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਜੋ ਪਰਮੇਸ਼ਰ ਸਾਰਿਆਂ ਦੀ ਸਾਰ ਖਬਰਦਾਰੀ ਕਰਕੇ ਨਿਤਾ ਪ੍ਰਤ ਸੰਭਾਲ ਕੇ ਪ੍ਰਤਪਾਲਣਾ ਕਰਦਾ ਹੈ ਅਤੇ ਪ੍ਰੇਮ ਸਨੇਹ ਦੇ ਸਹਿਤ ਨਾਲ ਮਾਤਾ ਪਿਤਾ ਰੂਪ ਹੋ ਕੇ ਗਲ ਲਾਉਣ ਵਾਲਾ ਹੈ, ਨਿਰਗੁਣ ਸਰੂਪ ਵਿੱਚ ਪ੍ਰੇਮ ਦੇ ਸਹਿਤ ਅਭੇਦ ਨਿਸ਼ਚੇ ਰੂਪੀ ਗਲ ਕੰਠ ਨਾਲ ਲਾ ਲੈਂਦਾ, ਸਰਗੁਣ ਸਰੂਪ ਧਾਰ ਕੇ ਵੀ ਪ੍ਰੇਮ ਸਹਿਤ ਕੰਠ ਨਾਲ ਲਾ ਲੈਂਦਾ ਹੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਉਂ ਬੇਨਤੀ ਕਰੀਏ ਕਿ ਹੇ waheguru ਜੀ, ਤੁਹਾਨੂੰ ਹਿਰਦੇ ਵਿੱਚ ਭੁਲਾ ਕਰਕੇ ਜਗਤ ਸੰਸਾਰ ਦੇ ਜੀਵ ਜੀਵਣਾ ਕਿਵੇਂ ਪਾਉਣਗੇ? ਹੇ ਜੀਵਨ ਰੂਪ ਪਰਮੇਸ਼ਰ, ਤੈਨੂੰ ਭੁਲਾ ਕੇ ਜੀਵ ਤੇਰੇ ਚੇਤਨ ਰੂਪ ਜੀਵਨ ਨੂੰ ਕਿਵੇਂ ਪਾ ਸਕਣਗੇ? ਭਾਵ ਨਹੀਂ ਪਾ ਸਕਦੇ। ਸੋਰਠ ਮਹੱਲਾ ਪੰਜਵਾ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਹੇ ਭਾਈ, ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਜੀਵਾਂ ਦਾ ਦਾਤਾ ਹੈ, ਪਰ ਭਾਵ ਸਾਰਿਆਂ ਨੂੰ ਬਖਸ਼ਿਸ਼ ਦੇਣ ਵਾਲਾ ਹੈ। ਜੋ ਉਸ ਦਾ ਸਿਮਰਨ ਕਰਦੇ ਹਨ, ਉਹਨਾਂ ਦੀ ਸਾਰੀ ਅਵਿਦਿਆ, ਪਾਪਾਂ ਆਦਿ ਦੀ ਮੈਲ ਖੋਈ ਨਾਸ਼ ਕਰ ਦਿੰਦਾ ਹੈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਜੋ ਪਰਮੇਸ਼ਰ ਸ਼ੁਭ ਗੁਣਾਂ ਦਾ ਨਿਧਾਨ ਖਜ਼ਾਨਾ ਹੈ ਤੇ ਭਗਤ ਜਨਾਂ ਨੂੰ ਬਰਤਨ ਨਿਤ ਦੀ ਵਰਤੋਂ ਵਿੱਚ ਆਉਣ ਵਾਲੀ ਭਗਤੀ ਰੂਪੀ ਵਸਤੂ ਵਸਤ ਵਲੇਵਾ ਦੇਣ ਵਾਲਾ ਹੈ, ਭਗਤੀ ਦੇ ਬਰਤਨ ਰਸਤੇ ਤੇ ਪਾਉਣ ਵਾਲਾ ਹੈ, ਪਰੰਤੂ ਭਗਤਾਂ ਵਾਲੀ ਰਹਿਣੀ ਨੂੰ ਕੋਈ ਬਿਰਲਾ ਟਾਵਾਂ ਟਾਵਾਂ ਹੀ ਪਾਉਣਾ ਕਰਦਾ, ਕੋਈ ਬਿਰਲਾ ਹੀ ਭਗਤ ਜਨਾਂ ਦੀ ਸੰਗਤ ਪਾਉਂਦਾ ਹੈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਇਸ ਕਰਕੇ ਹੇ ਮੇਰੇ ਮਨਾ, ਤੂੰ ਵੀ ਗੁਰ ਸਤਿਗੁਰਾਂ ਸ੍ਰੀ ਗੁਰੂ ਰਾਮਦਾਸ ਸਾਹਿਬ ਦੁਆਰਾ ਉਸ ਗੋਪਾਲ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਦਾ ਜਾਪ ਕਰਿਆ ਕਰ।
ਜਾ ਕੀ ਸਰਣ ਪਿਆ ਸੁਖ ਪਾਈਐ, ਬਾਹੁੜ ਦੂਖ ਨ ਹੋਈ ਰਹਾਉ। ਜਿਸ ਪਰਮੇਸ਼ਰ ਦੀ ਸਰਣ ਓਟ ਪੈਣੇ ਕਰਕੇ ਆਤਮਿਕ ਸੁਖ ਆਨੰਦ ਨੂੰ ਪਾ ਲਈਦਾ ਹੈ ਅਤੇ ਬਾਹੁੜ ਫਿਰ ਕਦੇ ਵੀ ਦੁੱਖ ਦੀ ਪ੍ਰਾਪਤੀ ਨਹੀਂ ਹੁੰਦੀ, ਸਦਾ ਆਨੰਦ ਦੇ ਸਹਿਤ ਰਹੀਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਰਹਿਮਤ ਵਰਤਾਉਂਦੇ ਹਨ। ਵਡਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਹੇ ਭਾਈ, ਵਡਭਾਗੀ ਵੱਡਿਆਂ ਭਾਗਾਂ ਵਾਲਿਆਂ ਨੂੰ ਹੀ ਸ੍ਰੇਸ਼ਟ ਜਨਾਂ ਦੀ ਸੰਗਤ ਸਤਸੰਗਤ ਪ੍ਰਾਪਤ ਹੁੰਦੀ ਮਿਲਦੀ ਹੈ ਅਤੇ ਉਹਨਾਂ ਸ੍ਰੇਸ਼ਟ ਜਨਾਂ ਦੀ ਸੰਗਤ ਦੇ ਨਾਲ ਭੇਟਤ ਹੁੰਦਾ ਮਿਲਣੇ ਕਰਕੇ ਦੁਰਮਤ ਖੋਟੀ ਮਤ ਖੋਈ ਨਾਸ਼ ਹੋ ਜਾਂਦੀ ਹੈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਉਹਨਾਂ ਸੰਤ ਜਨਾਂ ਦੀ ਚਰਨ ਧੂੜੀ ਤਾਈਂ ਦਾਸ ਸੇਵਕ ਬਣ ਕੇ ਬਾਂਛੈ ਚਾਹਣਾ ਕਰੀਏ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਰੂਪੀ ਮੋਤੀਆਂ ਨੂੰ ਸੁਆਸਾਂ ਰੂਪੀ ਧਾਗੇ ਨਾਲ ਹਿਰਦੇ ਰੂਪੀ ਹਾਰ ਵਿੱਚ ਪਰੋਇਆ ਹੋਇਆ ਹੈ। ਮੈਂ ਦਾਸ ਉਹਨਾਂ ਸੰਤ ਜਨਾਂ ਦੀ ਚਰਨ ਧੂੜ ਮੰਗਦਾ ਹਾਂ, ਜਿਨ੍ਹਾਂ ਨੇ ਹਰੀ ਦਾ ਨਾਮ ਆਪਣੇ ਹਿਰਦੇ ਵਿੱਚ ਪਰੋਇਆ ਹੋਇਆ ਹੈ। ਸੋਰਠ ਮਹੱਲਾ ਪੰਜਵਾ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਹੇ ਭਾਈ, ਸਤਿਗੁਰੂ ਜੀ ਵਿਕਾਰਾਂ, ਅਵਿਦਿਆ ਆਦਿ ਤੇ ਜਨਮਾਂ ਜਨਮਾਂਤਰਾਂ ਦੇ ਦੁੱਖਾਂ ਕਸ਼ਟਾਂ ਨੂੰ ਨਿਵਰਤ ਕਰ ਦਿੰਦੇ ਆ ਅਤੇ ਪਰਮੇਸ਼ਰ ਦੇ ਪ੍ਰੇਮ ਰੂਪੀ ਰਸ ਤੋਂ ਹੀਣੇ ਸੁੱਕੇ ਹੋਏ ਮਨ ਹਿਰਦੇ ਨੂੰ ਸਾਧਾਰੈ, ਸਾਹ ਸਹਿਤ ਧਾਰੇ ਆਸਰੇ ਦੇ ਕਰ ਦਿੰਦੇ ਹਨ ਅਤੇ ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਉਹਨਾਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਭੇਟਤ ਮਿਲਣੇ ਕਰਕੇ ਪ੍ਰਸੰਨਚਿੱਤ ਹੋ ਜਾਈਦਾ, ਭਾਵ ਆਨੰਦ ਦੇ ਸਹਿਤ ਹੋ ਜਾਈਦਾ ਹੈ, ਕਿਉਂਕਿ ਸਤਿਗੁਰਾਂ ਦੇ ਦਰਸ਼ਨਾਂ ਤੋਂ ਹਰ ਪਰਮੇਸ਼ਰ ਦਾ ਨਾਮ ਵਿਚਾਰੀਦਾ ਹੈ। ਸਤਿਗੁਰੂ ਜੀ ਪਰਮੇਸ਼ਰ ਦੇ ਨਾਮ ਦੀ ਵਿਚਾਰ ਬਖਸ਼ਦੇ ਹਨ। ਮੇਰਾ ਵੈਦ ਗੁਰੂ ਗੋਵਿੰਦਾ। ਹੇ ਭਾਈ, ਸਾਡਾ ਵੈਦ ਹਕੀਮ ਸਤਿਗੁਰੂ ਤੇ ਗੋਵਿੰਦਾ, ਗੋ ਪ੍ਰਿਥਵੀ ਦੀ ਵਿੰਦਾ ਰੱਖਿਆ ਕਰਨ ਵਾਲੇ ਆਪ ਹਨ। ਗੋਵਿੰਦਾ ਪਰਮੇਸ਼ਰ ਦਾ ਸਰੂਪ ਮੇਰੇ ਸਤਿਗੁਰੂ ਜੀ ਪੂਰੇ ਵੈਦ ਹਕੀਮ ਹਨ ਅਤੇ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੀ ਨਾਮ ਰੂਪੀ ਔਖਦ ਦਵਾਈ ਜਿਸ ਦੇ ਮੂੰਹ ਵਿੱਚ ਬਖਸ਼ ਦਿੰਦੇ ਆ, ਉਹਨਾਂ ਦੇ ਆਧੀ ਵਿਆਧੀ ਉਪਾਧੀ ਰੋਗ ਤੇ ਜਮਾਂ ਦੀ ਫੰਦਾ ਫਾਹੀ ਵੀ ਕੱਟ ਦਿੰਦੇ ਹਨ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ।
ਜੋ ਸਮਰੱਥ ਸਰਬ ਸ਼ਕਤੀਵਾਨ ਪੁਰਖ ਅਕਾਲ ਪੁਰਖ ਸਾਰਿਆਂ ਵਿੱਚ ਪੂਰਨ ਵਿਆਪਕ ਤੇ ਸਭ ਦੇ ਕਰਮਾਂ ਅਨੁਸਾਰ ਵਿਧਾਤੇ ਫਲ ਵਰਦਾਤੇ ਹਨ ਤੇ ਆਪ ਹੀ ਜਗਤ ਨੂੰ ਪੈਦਾ ਕਰਨ ਵਾਲੇ, ਪਾਲਣਾ ਕਰਨ ਵਾਲੇ ਤੇ ਕਲਿਆਣ ਕਰਨ ਵਾਲੇ ਹਨ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸਤਿਗੁਰਾਂ ਨੇ ਪਰਮੇਸ਼ਰ ਦੇ ਨਾਮ ਦਾ ਆਸਰਾ ਬਖਸ਼ਿਆ ਤਾਂ ਆਪ ਦਾ ਦਾਸ ਸੇਵਕ ਜਾਣ ਕੇ ਪਰਮੇਸ਼ਰ ਨੇ ਆਪ ਹੀ ਦੁੱਖਾਂ ਤੋਂ ਉਬਾਰਿਆ, ਬਚਾਉਣਾ ਕੀਤਾ ਹੈ। ਆਪਣਾ ਸੇਵਕ ਪਰਮੇਸ਼ਰ ਰੂਪ ਗੁਰਾਂ ਨੇ ਨਾਮ ਦਾ ਆਸਰਾ ਦੇ ਕੇ ਆਪ ਹੀ ਜੰਮਣ ਮਰਨ ਤੋਂ ਰੱਖ ਲਿਆ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।